ਦੋਸਤੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਇਹ ਗੱਲ ਅਸੀਂ ਅਕਸਰ ਹੀ ਸੁਣਦੇ ਹਾਂ, ਪਰ ਇਸ ਗੱਲ ਨੂੰ ਸੱਚ ਕਰਕੇ ਵਿਖਾਇਆ ਹੈ ਘੜੀ ਨਿਰਮਾਤਾ ਕੰਪਨੀ ਵੱਲੋਂ, ਜਿਨ੍ਹਾਂ ਨੇ ਇੱਕ ਭਾਰਤੀ ਰਿਟੇਲਰ ਦੇ ਸਹਿਯੋਗ ਨਾਲ ਇੱਕ Ram Janambhoomi ਲਿਮਿਟਿਡ ਐਡੀਸ਼ਨ ਘੜੀ ਲਾਂਚ ਕੀਤੀ ਹੈ, ਜਿਸ ਦੀ ਕੀਮਤ 34 ਲੱਖ ਰੁਪਏ ਯਾਨੀ ਕਿ ਲਗਭਗ $41,000 ਦੇ ਕਰੀਬ ਹੈ। ਘੜੀ ਦੋ ਸੰਸਕਰਣਾਂ ਵਿੱਚ ਆਉਂਦੀ ਹੈ ਅਤੇ ਇਸ ਸਾਲ ਦੇ ਸ਼ੁਰੂ ਦੇ ਵਿੱਚ ਉੱਤਰੀ ਭਾਰਤੀ ਸ਼ਹਿਰ Ayodhya ਦੇ ਵਿੱਚ ਆਯੋਜਿਤ ਰਾਮ ਮੰਦਿਰ ਦੇ ਪਵਿੱਤਰ ਸਮਾਰੋਹ ਦੀ ਯਾਦ ਦਿਵਾਉਂਦੀ ਹੈ। ਕੰਪਨੀ ਵੱਲੋਂ ਦੱਸਿਆ ਗਿਆ ਹੈ ਕਿ ਇਹ ਘੜੀ ਭਾਰਤ ਦੀ ਡੂੰਘੀ ਸੱਭਿਆਚਾਰਕ ਵਿਰਾਸਤ ਨੂੰ ਸ਼ਰਧਾਂਜਲੀ ਦੇਣ ਲਈ ਤਿਆਰ ਕੀਤੀ ਗਈ ਹੈ ਅਤੇ ਇਹ ਹੁਣ ਤੱਕ ਦੇ ਸਭ ਤੋਂ ਵਿਲੱਖਣ ਸਹਿਯੋਗੀ ਘੜੀਆਂ ਦੇ ਵਿੱਚੋਂ ਇੱਕ ਹੋਵੇਗੀ। ਜਦੋਂ ਇਸ ਘੜੀ ਦੇ ਉੱਤੇ 9 ਵੱਜਦੇ ਨੇ ਤਾਂ ਇਹ ਰਾਮ ਮੰਦਿਰ ਨੂੰ ਦਰਸਾਉਂਦੀ ਹੈ, ਜਦੋਂ ਕਿ 6 ਵੱਜਣ ਦੇ ਉੱਤੇ ਜੈ ਸ਼੍ਰੀ ਰਾਮ ਲਿਖਿਆ ਹੋਇਆ ਆਵੇਗਾ। Bhagwan Ram ਅਤੇ ਭਗਵਾਨ ਹਨੂਮਾਨ ਘੜੀ ਦੇ ਦੋਵਾਂ ਸੰਸਕਰਣਾਂ ਦੇ ਪ੍ਰਮੁੱਖ ਤੌਰ ਤੇ ਪ੍ਰਦਰਸ਼ਿਤ ਹਨ, ਜਿਸ ਵਿੱਚ ਭਗਵਾਂ ਬ੍ਰੇਸਲੇਟ ਹੈ। ਘੜੀ ਲਈ ਚੁਣਿਆ ਇਹ ਭਗਵਾਂ ਰੰਗ ਡੂੰਘਾ ਪ੍ਰਤੀਕ ਹੈ, ਜੋ ਕਿ ਅਧਿਆਤਮਕਤਾ, ਸ਼ੁੱਧਤਾ ਅਤੇ ਪ੍ਰਾਰਥਨਾ ਦੇ ਤੱਤ ਨੂੰ ਦਰਸਾਉਂਦਾ ਹੈ, ਜੋ ਕਿ ਹਿੰਦੂਤਵ ਵਿੱਚ ਉਹਨਾਂ ਕਦਰਾਂ ਕੀਮਤਾਂ ਦਾ ਕੇਂਦਰ ਹੈ ਜੋ ਇਸ ਨੂੰ ਦਰਸਾਉਂਦਾ ਹੈ। ਹਰ ਵੇਰਵੇ ਨੂੰ ਸੱਭਿਆਚਾਰਕ ਅਤੇ ਅਧਿਆਤਮਕ ਮਹੱਤਤਾ ਨਾਲ ਗੂੰਜਣ ਲਈ ਤਿਆਰ ਕੀਤਾ ਗਿਆ ਹੈ। ਕੰਪਨੀ ਦੇ ਅਨੁਸਾਰ ਸਿਰਫ 49 ਲਿਮਿਟਿਡ ਐਡੀਸ਼ਨ ਘੜੀਆਂ ਦਾ ਨਿਰਮਾਣ ਕੀਤਾ ਗਿਆ ਹੈ, 35 ਪਹਿਲਾਂ ਹੀ ਸ਼ੈਲਫ ਤੋਂ ਬਾਹਰ ਹਨ। ਬਾਕੀ ਅਜਿਹੀਆਂ ਹੋਰ ਨੌਲੇਜ ਵਾਲੀਆਂ ਵੀਡੀਓਜ਼ ਵੇਖਣ ਦੇ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ Chardikla timepiece.